Audio Jungle. Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਅਸੀਂ ਜਿਹੜਾ ਹੈਗਾ ਆਪਣੀ ਭੈਣ ਮਲਕੀਤ ਕੌਰ ਜਿਹੜੀ ਆ, ਉਹਦੇ ਕੋਲ ਅਸੀਂ ਪਹੁੰਚ ਗਏ ਹੋਏ ਆ। ਅਸੀਂ ਰਸਤੇ ਦੇ ਵਿੱਚ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ ਕਿ ਭੈਣ ਜਿਹੜੀ ਆ, ਜਿਹਦੀ ਸਵੇਰੇ ਵੀਡੀਓ ਦੇਖੀ ਸੀ, ਔਰ ਉਹਨਾਂ ਦੀ ਮਦਦ ਕਰਨ ਵਾਸਤੇ ਬੇਸਹਾਰਾ ਮਨੁੱਖਤਾ ਵੱਲੋਂ ਜਿਹੜਾ ਹੈਗਾ ਹਰਪਵਨ ਸਿੰਘ ਜਿਹੜਾ ਪ੍ਰਧਾਨ ਉਹ, ਔਰ ਨੰਗਲ ਗੁਰੂ ਪਿੰਡ ਦੇ ਸਰਪੰਚ ਜਿਹੜੇ ਆ ਗੁ- ਗੁਰਿੰਦਰ ਸਿੰਘ, ਉਹ ਜਿਹੜੇ ਆ ਉਹ ਭੈਣ ਦੀ ਮਦਦ ਕਰਨ ਵਾਸਤੇ ਇੱਥੇ ਪਹੁੰਚੇ ਹੋਏ ਆ। ਔਰ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਭੈਣ ਨਾਲ ਹੀ ਤੁਹਾਡੀ ਗੱਲ ਕਰਾਉਂਦੇ ਹਾਂ, ਔਰ ਜਿਹੜੇ ਵੀਰ ਇੱਥੇ ਦਾਨੀ ਵੀਰ ਪਹੁੰਚੇ ਹੋਏ ਆ, ਇਹਨਾਂ ਨਾਲ ਵੀ ਗੱਲ ਉਹ ਕਰਵਾਉਂਦੇ ਹੈਗੇ ਆ ਕਿ ਕਿਹੜੀ ਕਿਹੜੀ ਚੀਜ਼ ਦੀ ਜਿਹੜੀ ਹੈਗੀ ਆ ਭੈਣ ਦੀ ਮਦਦ ਕਰਨ ਲੱਗੇ ਆ। ਔਰ ਇਹਨਾਂ ਦੇ ਮਾਤਾ ਨਾਲ ਔਰ ਪਰਿਵਾਰ ਜਿਹੜਾ ਵਾ ਸਾਰੇ ਨਾਲ ਅਸੀਂ ਤੁਹਾਡੀ ਥੋੜ੍ਹੀ ਥੋੜ੍ਹੀ ਗੱਲ ਜਿਹੜੀ ਆ ਉਹ ਜ਼ਰੂਰ ਕਰਾਵਾਂਗੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਭੈਣ ਜਿਹੜੀ ਹੈਗੀ ਆ, ਭੈਣ ਦੇ ਜਿਹੜਾ ਹੈਗਾ ਵਾ ਲੱਤਾਂ ਤੋਂ ਥੋੜ੍ਹੀ ਜਿਹੀ ਭੈਣ ਨੂੰ ਜਿਹੜੀ ਆ ਪ੍ਰੋਬਲਮ ਹੈਗੀ ਆ, ਪਰ ਇੱਕ ਘਰ ਦੇ ਵਿੱਚ ਵੀ ਆਣ ਕੇ ਦੇਖਿਆ ਕਿ ਬਹੁਤ ਜ਼ਿਆਦਾ ਜਿਹੜੀ ਆ ਪਰਿਵਾਰ ਦੇ ਵਿੱਚ ਗਰੀਬੀ ਹੈਗੀ ਆ, ਕਿਉਂਕਿ ਅੱਜ ਦੇ ਦਿਨ ਵੀ ਹੁਣ ਪਰਸੋਂ ਵਿਆਹ ਹੈਗਾ ਵਾ ਤੇ ਅੱਜ ਜਿਹੜਾ ਹੈਗਾ ਵਾ ਇਹ ਭੈਣ ਜਿਹੜੀ ਹੈਗੀ ਆ, ਇਹਦਾ ਜਿਹੜੇ ਫਾਦਰ ਸਾਹਿਬ ਹੈਗੇ ਆ, ਉਹ ਅੱਜ ਵੀ ਜਿਹੜਾ ਹੈਗਾ ਵਾ ਉਹ ਆਪਣੇ ਕੰਮ ਤੇ ਗਏ ਹੋਏ ਆ। ਨਹੀਂ ਤਾਂ ਘਰ ਦੇ ਵਿੱਚ ਖੁਸ਼ੀਆਂ ਦਾ ਟਾਈਮ ਹੋਵੇ ਤਾਂ ਬੰਦਾ ਘਰ ਬੈਠਦਾ ਹੈਗਾ ਵਾ। ਤੁਸੀਂ ਆਪ ਦੇਖ ਲਓ ਕਿੰਨੇ ਕੁ ਮਜਬੂਰ ਹੋਣ ਕੇ ਜਿਹਦਾ ਕਰਕੇ ਅੱਜ ਵੀ ਜਿਹੜਾ ਹੈਗਾ ਵਾ ਇਹ ਕੰਮ ਤੇ ਉੱਪਰ ਗਏ ਹੋਏ ਆ। ਔਰ ਇਹਨਾਂ ਦੇ ਜਿਹੜੇ ਲਾਗੇ ਹੋਰ ਭੈਣ ਭਾਈ ਜਿਹੜੇ ਰਿਸ਼ਤੇਦਾਰ ਆ, ਉਹ ਵੀ ਜਿਹੜੇ ਆ ਇੱਥੇ ਪਹੁੰਚੇ ਹੋਏ ਆ, ਔਰ ਅਸੀਂ ਤੁਹਾਡੀ ਇਹਨਾਂ ਨਾਲ ਗੱਲਬਾਤ ਕਰਵਾਉਂਦੇ ਆ। ਪਹਿਲੇ ਭੈਣ ਨਾਲ ਗੱਲ ਕਰਵਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਭੈਣੇ, ਕੀ ਨਾਂ ਤੇਰਾ?
ਮਲਕੀਤ ਕੌਰ।
ਮਲਕੀਤ ਕੌਰ ਹੈ। ਭੈਣੇ, ਕਿਸ ਤਰ੍ਹਾਂ ਦਾ ਲੱਗ ਰਿਹਾ ਜਿਹੜੇ ਵੀਰ ਤੇਰੇ ਆਏ ਮਦਦ ਕਰਨ ਵਾਸਤੇ?
ਬਹੁਤ ਵਧੀਆ ਲੱਗ ਰਿਹਾ ਵੀਰ ਜੀ।
ਥੋੜਾ ਭੈਣ ਉੱਚੀ ਬੋਲੀ, ਕਿਸ ਤਰ੍ਹਾਂ ਦਾ?
ਬਹੁਤ ਵਧੀਆ ਲੱਗ ਰਿਹਾ ਵੀਰ ਜੀ।
ਠੀਕ ਹੈ, ਤੈਨੂੰ ਆਸ ਹੈਗੀ ਸੀ ਕਿ ਤੇਰੇ ਵੀਰ ਪਹੁੰਚਣਗੇ?
ਹਾਂਜੀ ਵੀਰ ਜੀ।
ਠੀਕ ਹੈ, ਹਾਂਜੀ।
ਆਪਣੇ ਪਰਮਾਤਮਾ ਤੇ ਆਸ ਸੀ।
ਹਾਂ, ਹੋਰ ਹਰਪਵਨ ਜੀ, ਕੀ ਕਹੋਗੇ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਵਨ ਸਿੰਘ ਬਿਸ਼ੰਬਰਪੁਰਾ, ਬੇਸਹਾਰਾ ਮਨੁੱਖਤਾ ਸੰਭਾਲ ਸੁਸਾਇਟੀ ਦਾ ਮੈਂ ਜੀ ਸੇਵਾਦਾਰ ਆ ਇੱਕ ਛੋਟਾ ਜਿਹਾ।
ਬੈਲ ਬੰਦ ਕਰ ਦਿਓ,
ਤੇ ਮੈਨੂੰ ਨਾ ਬੇਟੀ ਦੀ ਅਹ, ਜਿਹੜੀ ਆ ਵੀਡੀਓ ਤੇ ਇਹ ਸਰਪੰਚ ਸਾਹਿਬ ਹੋਣਾ ਨੇ ਪਾਈ ਸੀਗੀ, ਤੇ ਮੈਂ ਸਰਪੰਚ ਸਾਹਿਬ ਨੂੰ ਫੋਨ ਲਾਇਆ, ਮੈਂ ਕਿਹਾ ਸਰਪੰਚ ਸਾਹਿਬ ਆ ਵੀਡੀਓ ਵੇਖੀ ਆ ਤੇ ਬੜੀ ਤਰਸਯੋਗ ਆ, ਤੇ ਕਿੱਦਾਂ ਕਰੀਏ ਇਹਦਾ ਦੱਸੋ ਲ- ਪਤਾ ਕਰਕੇ।
ਬੈਲ ਬੰਦ ਕਰ ਦਿਓ।
ਤੇ ਮੈਨੂੰ ਮੈਨੂੰ ਇਸ ਤਰ੍ਹਾਂ ਹੋਇਆ ਅੰਦਰ ਵੀ ਮੈਨੂੰ ਮੈਨੂੰ ਹੋਵੇ ਵੀ ਮੈਂ ਉਸੇ ਵੇਲੇ ਪਹੁੰਚ ਜਾਂ, ਵੀ ਇੱਕਦਮ ਮੇਰਾ ਜੀ ਉਦੋਂ ਦਾ ਮੇਰਾ ਲੱਗਾ ਹੀ ਨਹੀਂਗਾ, ਮੇਰਾ ਐ ਮਨ ਹੋਈ ਜਾਂਦਾ ਵੀ ਮੈਂ ਨਾ ਉਸੇ ਵੇਲੇ ਹੀ ਪਹੁੰਚਾ। ਮੈਂ ਮੱਥਾ ਟੇਕਣ ਗਿਆ ਟਾਹਲਾ ਸਾਹਿਬ, ਪਰ ਮੇਰਾ ਮਨ ਨਾ ਉੱਥੇ ਲੱਗਾ, ਬੈਠਾ ਨਾ ਗਿਆ ਮੇਰੇ ਕੋਲ ਬ- ਗੁਰਦੁਆਰਾ ਸਾਹਿਬ। ਤੇ ਮੇਰਾ ਜੀ ਕਰੇ ਵੀ ਜਿਸ ਤਰ੍ਹਾਂ ਕੋਈ ਮੈਨੂੰ ਖਿੱਚ ਦੀ ਪੈਂਦੀ ਆ ਵੀ ਮੈਂ ਤਾਂ ਮਤਲਬ ਆਪਣੀ ਧੀ ਕੋ ਪਹੁੰਚਾਂ। ਤੇ ਮੈਂ ਹੁਣ ਇੱਥੇ ਪਹੁੰਚ ਗਿਆ, ਸਰਪੰਚ ਸਾਹਿਬ ਨੂੰ ਨਾਲ ਲੈ ਕੇ ਆਇਆ। ਸਰਪੰਚ ਸਾਹਿਬ ਨੇ ਨ- ਨੰਬਰ ਸਾਰਾ ਸਰਪੰਚ ਸਾਹਿਬ ਨੇ ਦਿੱਤਾ, ਐਡਰੈਸ ਇਹਨਾਂ ਕੱਢ ਕੇ ਦਿੱਤਾ, ਤੇ ਮੈਂ ਆਪਣੀ ਧੀ ਕੋ, ਇਹ ਧੀ ਆ ਮਲਕੀਤ ਕੌਰ ਆ ਜੀ ਦਾ ਨਾਂ, ਤੇ ਮੈਂ ਧੀ ਨਾਲ ਵਾਅਦਾ ਕਰਦਾ ਆ ਵੀ ਵੇਖੋ ਮੇਰੀ ਧੀ ਆ ਜੀ, ਮੇਰੀਆਂ ਤਿੰਨ ਧੀਆਂ ਤੇ ਚੌਥੀ ਇਹ ਵੀ ਆ, ਹੋਰ ਵੀ ਧੀਆਂ ਸਾਡੀਆਂ ਸਾਰੀਆਂ ਹੀ ਧੀਆਂ ਆ, ਇਹ ਵੀ ਧੀ ਆ। ਇਹ ਧੀ ਨੂੰ ਮੈਂ ਵਾਅਦਾ ਕਰਕੇ ਚੱਲਿਆ, ਸੌਦੇ ਦੀ ਲਿਸਟ ਅਸੀਂ ਲੈ ਲਈ ਆ, ਸੌਦਾ ਲੈ ਕੇ ਦਿੰਦੇ ਆ ਤੇ ਨਾਲ ਹੀ ਇਹਨਾਂ ਨੇ ਪਰਸੋਂ ਨਾ ਛੇ ਤਰੀਕ ਨੂੰ ਚਾਹ ਪਾਣੀ ਦਾ ਪ੍ਰੋਗਰਾਮ ਕੀਤਾ ਆ, ਉਹ ਵੀ ਬਿੱਲ ਦੇ ਕੇ ਜਾਂਦੇ ਆ, ਜਿੰਨਾ ਬਿੱਲ ਬਣੂਗਾ ਉਹ ਵੀ ਦੇ ਕੇ ਜਾਵਾਂਗੇ। ਜੇ ਕੋਈ ਵਾਧਾ ਘਾਟਾ ਆਊਗਾ ਅਸੀਂ ਆਪੇ ਕਰਾਂਗੇ, ਇਹਨਾਂ ਨੂੰ ਕੋਈ ਨਹੀਂ। ਹੋਰ ਵੀ ਕਿਸੇ ਚੀਜ਼, ਇੱਕ ਹੋਰ ਮੈਂ ਵਾਅਦਾ ਕਰ ਚੱਲਿਆ, ਭੈਣ ਜਦੋਂ ਵਿਆਹੀ ਜਾਊਗੀ ਇੱਕ ਸਿਲਾਈ ਨਾ ਕਰਦੀ ਆ, ਇਹ ਸਿਲਾਈ ਮਸ਼ੀਨ ਚਲਾ ਲੈਂਦੀ ਆ ਤੇ ਕੱਪੜੇ ਸੀਂਦੀ ਆ, ਮੈਂ ਆਪਣੀ ਧੀ ਨੂੰ ਸਿਲਾਈ ਮਸ਼ੀਨ ਦੇ ਕੇ ਆਊਂਗਾ। ਮੈਂ ਧੀ ਨਾਲ ਵਾਅਦਾ ਕਰ ਚੱਲਿਆ, ਇੱਕ ਸਿਲਾਈ ਮਸ਼ੀਨ ਅਸੀਂ ਉੱਥੇ ਦੇ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ ਗੁਰਵਿੰਦਰ ਜੀ, ਤੁਸੀਂ ਕੀ ਕਹਿੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ ਪਿੰਡ ਨੰਗਲ ਗੁਰੂ ਤੋਂ ਸਰਪੰਚ ਹਾਂ ਜੀ। ਮੈਨੂੰ ਇੱਕ ਵੀਡੀਓ ਆਈ ਸੀ ਆਪਣੇ ਫਾਸਟਵੇ ਦੇ ਮੇਰੇ ਸੱਜਣ ਆ ਕੋਈ ਚੀਦਾ ਸਾਹਿਬ, ਉਹਨਾਂ ਨੇ ਮੈਨੂੰ ਵੀਡੀਓ ਪਾਈ ਸੀ ਵੀ ਭੈਣ ਇੱਦਾਂ ਹੈਗੀ ਆ, ਬੇਸਹਾਰਾ ਵਾ, ਉਹਨਾਂ ਦੇ ਲੱਤਾਂ ਤੋਂ ਪੋਲੀਓ ਹੋਇਆ, ਹੱਥਾਂ ਤੋਂ ਵੀ ਚੰਗੀ ਤਰ੍ਹਾਂ ਕੰਮ ਨਹੀਂ ਕਰ ਸਕਦੇ ਤੇ ਆਪਾਂ ਉਹਨਾਂ ਦੀ ਮਦਦ ਕਰਨੀ ਆ। ਤੇ ਮੈਂ ਇਹ ਗੱਲ ਆਪਣੇ ਵੱਡੇ ਵੀਰ ਹਰਭਵਨ ਸਿੰਘ ਨਾਲ ਕੀਤੀ ਵੀ ਮੈਂ ਹਰਭਵਨ ਸਿੰਘ ਜੀ ਵੀ ਆਹ ਚੱਕਰ ਆ ਵੀ ਆਪਣੀ ਇੱਕ ਭੈਣ ਆ, ਉਹਦਾ ਵਿਆਹ ਵਾ ਛੇ ਤਰੀਕ ਨੂੰ ਤੇ ਉਹਦੇ ਕੋਲ ਕੋਈ ਵੀ ਇੱਦਾਂ ਦਾ ਅਜੇ ਪ੍ਰੋਗਰਾਮ ਨਹੀਂ ਹੈਗਾ ਵੀ ਉਹ ਵਿਆਹ ਕਰ ਸਕਣ। ਤੇ ਹਰਭਵਨ ਭਾ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਐਡਰੈਸ ਪਤਾ ਕਰੋ ਤੇ ਆਪਾਂ ਉਹਨਾਂ ਦੇ ਘਰ ਚੱਲਦੇ ਹਾਂ। ਮੈਂ ਐਡਰੈਸ ਪਤਾ ਕੀਤਾ, ਸਾਰਾ ਕੁਝ ਲੋਕੇਸ਼ਨ ਕੱਢੀ, ਐਡਰੈਸ ਕੀਤਾ, ਉਹਨਾਂ ਨਾਲ ਗੱਲ ਕੀਤੀ। ਹੁਣ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ। ਘਰ ਪਹੁੰਚ ਕੇ ਉਹਨਾਂ ਦਾ ਵੇਖਿਆ ਮਾਹੌਲ ਚਾਲ, ਬਹੁਤ ਗਰੀਬੀ ਹੈ ਘਰ ਦੇ ਵਿੱਚ। ਇਹ ਕਰਕੇ ਅਸੀਂ ਵੱਧ ਤੋਂ ਵੱਧ ਜਿੰਨੀ ਸੜਕ ਹੁੰਦੀ ਹੈ ਹਿੰਮਤ ਕਰਾਂਗੇ ਇਹਨਾਂ ਦੀ। ਜਿਹੜਾ ਵੀ ਇਹਨਾਂ ਦਾ ਸਮਾਨ ਜਿਹੜਾ ਇਹਨਾਂ ਨੇ ਲਿਖਾਇਆ ਸਾਨੂੰ ਹਲਵਾਈ ਦਾ, ਉਹ ਅਸੀਂ ਲੈ ਕੇ ਇਹਨਾਂ ਨੂੰ ਹੁਣ ਦੇ ਚੱਲੇ ਹਾਂ। ਬਾਕੀ ਜਿਹੜਾ ਚਾਹ ਦਾ ਕੰਮ ਇਹਨਾਂ ਪ੍ਰੋਗਰਾਮ ਰੱਖਿਆ ਵਾ ਉਸ ਦਿਨ ਜਿੱਦਣ ਇਹਨਾਂ ਦਾ ਵਿਆਹ ਵਾ, ਉਹਦਾ ਅਸੀਂ ਉੱਥੇ ਮਠਿਆਈ ਵਾਲੀ ਦੁਕਾਨ 'ਤੇ ਜੋ ਵੀ ਇਹਨਾਂ ਨੇ ਖਾਣਾ ਪੀਣਾ ਵਾ ਉਹ ਇਹਨਾਂ ਦਾ ਬਿੱਲ ਦੇ ਚੱਲੇ ਹਾਂ। ਬਾਕੀ ਜਿਹੜਾ ਬਿੱਲ ਦਾ ਵਾਧਾ ਘਾਟਾ ਹੋਊਗਾ ਉਹ ਇਹਨਾਂ ਨੂੰ ਦੱਸ ਚੱਲੇ ਵੀ ਸਾਨੂੰ ਪਰਚੀ ਪਾ ਦਿਓ, ਅਸੀਂ ਗੂਗਲ ਪੇ ਸਾਰੇ ਪੈਸੇ ਕਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਜਿਸ ਤਰ੍ਹਾਂ ਤੁਹਾਡੇ ਨਾਲ ਪਹਿਲੇ ਵੀ ਗੱਲ ਕੀਤੀ ਸੀ, ਵੀਰ ਜਿਹੜੇ ਹੈਗੇ ਆ ਵੀਰ ਜਿਹੜੇ ਹੈਗੇ ਆ ਮਦਦ ਕਰਨ ਵਾਸਤੇ ਜਿਹੜਾ ਵਾ ਉਸੇ ਵਕਤ ਹੀ ਪਹੁੰਚ ਗਏ ਸੀ। ਰਸਤੇ ਵਿੱਚ ਹੀ ਤੁਹਾਡੇ ਨਾਲ ਅਸੀਂ ਜਿਹੜੀ ਉਹ ਵੀਡੀਓ ਸ਼ੇਅਰ ਕੀਤੀ ਸੀ, ਕਿਉਂਕਿ ਅਗਰ ਸਮਾਜ ਦੇ ਵਿੱਚ ਕੋਈ ਜਣਾ ਦੁਖੀ ਹੈਗਾ ਉਹਨਾਂ ਦੁੱਖ ਸੁਣਨ ਵਾਸਤੇ ਵੀ ਬਹੁਤ ਜਿਹੜੇ ਵੀਰ ਆ ਉੱਥੇ ਬੈਠੇ ਹੋਏ ਆ ਔਰ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਹੈਗੇ ਆ,
ਤੁਸੀਂ ਕਿਉਂ ਰੋਂਦੇ ਜੇ?
ਕਿਉਂ ਰੋਈ ਜਾਂਦੇ ਜੇ? ਕਿਹੜੀ ਗੱਲੋਂ ਰੋਂਦੇ ਜੇ?
ਉਹ ਜਿਹੜਾ ਸਵੇ ਉਹ ਜਿਹੜੇ ਆਪਣੀ ਅੱਖਾਂ ਭਰੇ ਹੋਏ ਆ।
ਕਿਹੜੀ ਗੱਲੋਂ? ਅਸੀਂ ਆਵੇਂ ਪੁੱਤ ਨਹੀਂ ਤੁਹਾਡੇ ਆ? ਨਾ ਨਾ, ਕਿਹੜੀ ਗੱਲੋਂ ਆਵੇ ਦੱਸੋ ਸਗੋਂ, ਆਵੇ ਸਾਰੇ ਵੇਖਣ ਡਏ, ਆਵੇ ਤੁਹਾਡੇ
ਹਾਂਜੀ ਮਾਤਾ ਜੀ, ਤੁਹਾਡੇ ਪੁੱਤ ਪਹੁੰਚੇ ਹੋਏ ਆ, ਤੁਹਾਨੂੰ ਕਿਸ ਤਰ੍ਹਾਂ ਦਾ ਵਧੀਆ ਲੱਗਿਆ? ਹਾਂ
ਏਦਾਂ ਨਾ ਕਰੋ ਤੁਸੀਂ, ਸਗੋਂ ਤੁਸੀਂ ਤੁਸੀਂ ਸਗੋਂ ਆਪਣੀ ਧੀ ਨੂੰ ਤੋਰਨਾ ਵਾ, ਤੁਸੀਂ ਸਗੋਂ ਉਹਨੂੰ ਹੌਸਲਾ ਦਿਓ।
ਪੁੱਤ ਓਵੇ ਵੀਡੀਓ 'ਚ ਆ। ਧੀ ਨੂੰ ਤੋਰੋ ਨਾ, ਆ ਹੌਸਲਾ ਦਿਓ। ਆਵੇ ਆ ਸਾਰੇ ਪੁੱਤ ਆ, ਅਸੀਂ ਵੀ ਪੁੱਤ ਆ, ਆਵੇ ਵੀਡੀਓ 'ਚ ਵੀ ਪੁੱਤ ਆ ਤੁਹਾਡੇ
ਤੁਸੀਂ ਤੇ ਆਪ ਸਗੋਂ ਏਦਾਂ ਕਰਨ ਡੇ, ਧੀ ਨੂੰ ਕੌਣ ਹੌਸਲਾ ਦਊਗਾ?
ਆ ਦੱਸੋ।
ਵੇਖਣ ਡਏ ਆ, ਸਾਰਾ ਮੁਲਕ ਤੁਹਾਨੂੰ ਵੇਖਣ ਡਿਆ, ਸਾਰਾ ਵਰਲਡ
ਬਹਿ ਜਾ, ਬਹਿ ਜਾ।
ਵ- ਹਾਂ।
ਵੇਖਣ ਡਿਆ।
ਸਾਰੀ
ਖੁਸ਼ ਹੋ ਤਾਂ ਸਾਡੀ
ਤੁਹਾਨੂੰ
ਦੁਨੀਆ ਤੁਹਾਨੂੰ ਵੇਖਣ ਡਈ
ਧੀ
ਖੁਸ਼ੀ ਹੋ ਤੁਸੀਂ
ਆ।
ਆ, ਖੁਸ਼ੀ
ਹੁਣ ਖੁਸ਼ ਹੋ ਜਿਹੜੇ ਤੁਹਾਡੇ
ਖੁਸ਼ ਹੋ ਕੇ ਹੱਥ
ਨਹੀਂ ਗੀ?
ਪ- ਪੁੱਤ ਬਣਿਆ?
ਦੱਸੋ ਕੋਈ ਤੰਗੀ ਆ ਤੇ ਫਤਿਹ ਬੁਲਾਓ,
ਜੋੜ ਕੇ ਸਾਰਿਆਂ ਨੂੰ ਕਹੋ, ਦੱਸੋ, ਫਤਿਹ ਬੁਲਾਓ,
ਫਤਿਹ ਬੁਲਾਓ ਤੁਸੀਂ।
ਧੰਨਵਾਦ ਕਰੋ, ਫਤਿਹ ਬੁਲਾਓ, ਹੱਥ ਜੋੜ ਕੇ ਫਤਿਹ ਬੁਲਾਓ, ਫਤਿਹ ਬੁਲਾਓ, ਫਤਿਹ ਧੰਨਵਾਦ ਕਰੋ,
ਫਤਿਹ ਬੁਲਾਓ, ਧੰਨਵਾਦ ਕਰੋ ਜਿਹੜੇ ਆਏ ਜੀ,
ਹਾਂ,
ਫਤਿਹ ਬੁਲਾਓ,
ਫਤਿਹ ਬੁਲਾਓ।
ਫਤਿਹ ਬੁਲਾਓ ਜੀ ਤੁਸੀਂ।
ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਵਾਹਿ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਔਰ ਦੇਖੋ ਮਾਤਾ ਜੀ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਜਿਹੜੇ ਆ ਭਾਵੁਕ ਹੋਏ ਪਏ ਆ। ਹੋਰ ਸਾਰੇ ਜਿਹੜੇ ਸਾਡੇ ਦਾਨੀਵੀਰ ਸੱਜਣ ਹੈਗੇ ਆ, ਜਿਹੜੇ ਸਾਡੀ ਸੰਸਥਾ ਨਾਲ ਜੁੜੇ ਹੋਏ ਆ, ਸਾਰੇ ਵੀਰਾਂ ਨੂੰ ਇਹੋ ਹੀ ਜਿਹੜੀ ਹੈਗੀ ਆ ਰਿਕੁਐਸਟ ਹੈਗੀ ਆ ਕਿ ਜੋ ਤੁਸੀਂ ਇਹਨਾਂ ਵਾਸਤੇ ਜਿਹੜਾ ਵੀ ਤੁਸੀਂ ਤਿਲ ਫੁੱਲ ਭੇਜਦੇ ਹੋ, ਉਹਨਾਂ ਦੇ ਪਰਿਵਾਰਾਂ ਤੱਕ ਜਿਹੜਾ ਹੈਗਾ ਵਾ ਇੱਕ ਇੱਕ ਪੈਸਾ ਜਿਹੜਾ ਹੈਗਾ ਵਾ ਉਹ ਦਾਨੀ ਵੀਰਾਂ ਵੱਲੋਂ ਜਿਹੜਾ ਹੈਗਾ ਵਾ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਵਾ ਪਹੁੰਚਾਇਆ ਜਾਂਦਾ, ਜਿਹੜਾ ਵੀ ਕੋਈ ਦੁਖੀ ਪਰਿਵਾਰ ਹੈਗਾ ਵਾ। ਸੋ ਤੁਹਾਡਾ ਹੋਰ ਫਰਜ਼ ਬਣਦਾ ਵਾ ਜਿੰਨਾ ਤੁਸੀਂ ਆਪਣਾ ਵੱਧ ਤੋਂ ਵੱਧ ਜਿਹੜਾ ਹੈਗਾ ਵਾ ਦਸਵੰਧ ਕੱਢ ਕੇ ਜਿਹੜਾ ਹੈਗਾ ਵਾ ਇਹਨਾਂ ਵੀਰਾਂ ਤੱਕ ਪਹੁੰਚਾਓ, ਤਾਂ ਜੋ ਜਿਹੜੀਆਂ ਸਾਡੀਆਂ ਹੋਰ ਪਰਿਵਾਰ ਜਿਹੜੇ ਹੈਗੇ ਆ, ਜਿਸ ਤਰ੍ਹਾਂ ਇਹ ਸਾਡੀ ਭੈਣ ਵੀ ਹੈਗੀ ਸੀ, ਜਿਹੜੇ ਇੱਕ ਆਸ ਲਾ ਕੇ ਬੈਠੇ ਹੋਏ ਕਿ ਵਿਆਹ ਕਿਸ ਤਰ੍ਹਾਂ ਦਾ ਹੋਏਗਾ। ਕੁਛ ਜਿਹੜਾ ਹੈਗਾ ਵਾ ਇਸ ਪ- ਉਹ ਜਿਹੜੀ ਹੈਗੀ ਆ ਸੰਸਥਾ ਨੇ ਜਿਹੜਾ ਵਾ ਇਹਨਾਂ ਦਾ ਪਰਿਵਾਰ ਦਾ ਹੱਥ ਫੜਿਆ ਹੈਗਾ ਵਾ। ਸੋ ਹੋਰ ਵੀ ਮੇਰੇ ਜਿਹੜੇ ਦਾਨੀ ਵੀਰ ਹੈਗੇ ਆ, ਹੋਰ ਵੀ ਜਿਹੜਾ ਹੈਗਾ ਵਾ ਭੈਣ ਨੂੰ, ਕਿਉਂਕਿ ਪਰਿਵਾਰ ਦੇ ਵਿੱਚ ਬੜੀਆਂ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ ਵਾ ਜ਼ਰੂਰਤਾਂ ਹੁੰਦੀਆਂ ਵਾ। ਜ਼ਰੂਰੀ ਇਹ ਨਹੀਂ ਹੈ ਕਿ ਵਿਆਹ ਦਾ ਸਮਾਨ ਹੀ ਜਿਹੜਾ ਹੈਗਾ ਵਾ ਉਹਨਾਂ ਕਰਤਾ। ਹੁਣ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਹਲਵਾਈਆਂ ਦਾ ਕੁਛ ਸਮਾਨ ਜਿਹੜਾ ਵਾ ਉਹ ਕਰਤਾ ਵਾ, ਫਿਰ ਚਾਹ ਪਾਣੀ ਦਾ ਜਿਹੜਾ ਹੈਗਾ ਵਾ ਉਹ ਸੇਵਾ ਜਿਹੜੀ ਆ ਵੀਰਾਂ ਵੱਲੋਂ ਨਿਭਾ ਦਿੱਤੀ ਗਈ। ਹੋਰ ਕੋ ਕਾਫੀ ਜ਼ਿਆਦਾ ਜਿਹੜੀਆਂ ਚੀਜ਼ਾਂ ਹੁੰਦੀਆਂ ਵਾ ਉਹਨਾਂ ਦੀ ਵੀ ਸੇਵਾ ਜਿਹੜੀ ਨਿਭਾਉਣ ਵਾਲੀ ਆ, ਉਹ ਵੀ ਤੁਸੀਂ ਆਣ ਕੇ ਭੈਣ ਤੱਕ ਪਹੁੰਚ ਕਰੋ। ਔਰ ਭੈਣ ਦਾ ਜਿਹੜਾ ਨੰਬਰ ਹੈਗਾ ਵਾ ਉਹ ਅਸੀਂ ਤੁਹਾਡਾ ਜਿਹੜਾ ਸੰਸਥਾ ਦਾ ਉਹਦਾ ਵੀ ਤੇ ਉਹ ਭੈਣ ਦਾ ਨੰਬਰ ਜਿਹੜਾ ਉਹ ਵੀ ਤੁਹਾਨੂੰ ਫਲੈਸ਼ ਕਰ ਦਾਂਗੇ। ਪਰਿਵਾਰ ਸਾਡੇ ਨਾਲ ਆ। ਅਸੀਂ ਗੱਲ ਭੈਣ ਜੀ ਇੱਕ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਜਿਹੜੇ ਆਏ ਆ ਵੀਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਮੇਰੇ ਵੀਰਾਂ ਦਾ ਜਿਹੜੇ ਸਾਡੇ ਕੋਲ ਵੀਰੇ ਵੀ ਪਿੰਡ ਬਹੁਤ ਪਹੁੰਚੇ ਆ। ਬਹੁਤ ਬਹੁਤ ਧੰਨ ਧੰਨਵਾਦ ਤੁਹਾਡਾ ਭਾਜੀ, ਇਹਨਾਂ ਦੇ ਪਰਿਵਾਰ ਦੀ ਮਦਦ ਕਰਨ ਵਾਸਤੇ। ਬਸ ਭਾਜੀ।
ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇ- ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋਰ ਜਿਹੜੇ ਪਰਿਵਾਰ ਹੈਗੇ ਆ, ਇਸ ਤਰ੍ਹਾਂ ਦੇ ਦੁਖੀ ਪਰਿਵਾਰ ਹੈਗੇ ਆ, ਉਹਨਾਂ ਤੱਕ ਵੀ ਜਿਹੜੀ ਆ ਵੀਡੀਓ ਪਹੁੰਚੇ, ਤਾਂ ਜੋ ਜਿਹੜਾ ਹੈਗਾ ਉਹਨਾਂ ਦਾ ਵੀ ਕੋਈ ਮੈਸੇਜ ਆਵੇ ਤੇ ਵੀਰ ਜਿਹੜੇ ਆ ਉਹਨਾਂ ਦੀ ਬਾਂਹ ਫੜਨ ਵਾਸਤੇ ਜਿਹੜਾ ਵਾ ਤਿਆਰ ਹੋਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ।